ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ, ਸੇਵਾਦਾਰਾਂ ਵੱਲੋਂ, ਸਾਰਿਆਂ ਵੱਲੋਂ ਆਪ ਸੰਗਤ ਨੂੰ ਲੱਖ ਲੱਖ ਵਧਾਈਆਂ ਲੋਹੜੀ ਦੀਆਂ ਤੇ ਮਾਘੀ ਦੀਆਂ। ਤੇ ਅੱਜ ਅਸੀਂ ਸਾਡੇ ਪਿੰਡ ਚੋਂ, ਪਥਰਾਲੇ ਚੋਂ ਲੱਕੜਾਂ ਤੇ ਪਾਥੀਆਂ ਇਕੱਠੀਆਂ ਕਰਦੇ ਹਾਂ, ਕਿਉਂਕਿ ਸਾਡੇ ਬਾਹਰਲੇ ਗੁਰੂ ਘਰ ਮਾਘੀ ਦਾ ਮੇਲਾ ਲੱਗਦਾ ਹੁੰਦਾ, ਬਹੁਤ ਸੰਗਤ ਆਉਂਦੀ ਆ। ਤੇ ਸੁਬਾਹ ਜਦੋਂ ਇਸ਼ਨਾਨ ਕਰਦੇ ਆ ਹਨਾ, ਉਹਦੇ ਖਾਤਰ ਆਪਾਂ ਧੂੰਆਂ ਪਾਉਣੇ ਹੁੰਦੇ ਆ। ਤੇ ਆਹ ਆਪਣੇ ਪ੍ਰੀਤ ਆ ਬਾਈ ਫਿਟਨੈਸ। ਸਤਿ ਸ੍ਰੀ ਅਕਾਲ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਆਹ ਆਪਣੇ ਬਾਈ ਦਾ ਟਰੈਕਟਰ ਆ ਜਵੰਦੇ ਦਾ, 25 ਬਾਈ। ਤੇ ਕਬੱਡੀ ਪਲੇਅਰ ਗੱਗੂ ਪਥਰਾਲਾ।
ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਲੋਹੜੀ ਬਾਈ।
ਹਾਂ, ਕਹਿੰਦੇ ਨਾ ਸ਼ੌਂਕ ਦਾ ਮੁੱਲ ਨਹੀਂ ਹੁੰਦਾ, ਤੇ ਇਹਦੇ ਆ ਸਾਰੇ ਕਬੂਤਰ, ਬਹੁਤ ਤਰ੍ਹਾਂ ਦੇ ਜਾਨਵਰ ਆ, ਤੇ ਇਹਦੇ ਆਪਾਂ ਇੱਕ ਦਿਨ ਨਾ ਫੁੱਲ ਵੀਡੀਓ ਵੀ ਲੈ ਕੇ ਆਵਾਂਗੇ। ਆਹ ਲਾ ਲਿਆ ਪਾੜ, ਪਤਾ ਨਹੀਂ ਕਿਹਦੀਆਂ ਨੂੰ ਲਾਈ ਬੈਠਾ। ਕਿਹਦੀਆਂ ਬਾਈ?
ਆਪਣੀਆਂ ਬਾਈ।
ਆਪਣੀਆਂ ਹੀ ਆ, ਊਂ ਤਾਂ ਨਾ ਕਦੇ ਕੁੱਟ ਪਵਾ ਦੀਂ ਸੇਵਾ ਕਰਦਿਆਂ ਦੇ।
ਨਹੀਂ, ਨਹੀਂ।
ਆਹ ਦੇਖੋ ਜਿਗਰਾ ਬਾਈ ਦਾ, ਨਵੇਂ ਨੂੰ ਪਾੜ ਲਾ ਲਿਆ।
ਸੇਵਾ ਬਾਈ, ਸੇਵਾ।
ਸੇਵਾ, ਹਾਂ, ਇਹ ਹਰੇਕ ਦੇ ਕਰਮਾਂ 'ਚ ਨਹੀਂ ਹੁੰਦੀ ਨਾ।
ਇਹ ਮਾਂਗਾਂ ਨੇ ਢੱਕ ਕੇ ਰੱਖੀਆਂ ਭਿੱਜਣ ਤੋਂ, ਭਿੱਜਣ ਚੋਂ ਬਚ ਜਾਂਦੀਆਂ ਬਾਈ ਐ।
ਠੀਕ ਆ।
ਆਹ ਦੇਖੋ, ਸੁੱਕੀਆਂ ਨਿਕਲਦੀਆਂ ਜਮਾਂ ਜਮਾਂ। ਆਹ ਦੇਖੋ।
ਬਾਬੇ ਨੂੰ ਤੈਨੂੰ ਵਾਇਰਲ ਕਰ ਦਿਆਂਗੇ ਬਾਬਾ ਤੁਹਾਨੂੰ ਅੱਜ। ਆਹ ਆਪਣੇ ਰਹਿ ਗਏ ਸੇਵਾਦਾਰ ਦੋ, ਵੀਡੀਓ ਮੈਨੂੰ ਮਾੜਾ ਝਾਕ ਇੱਧਰ। ਸੰਗਦਾ ਬਾਈ ਯਾਰ ਇਹ। ਆਹ ਸਾਡਾ ਜਵੰਦਾ ਜੀ। ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮੈਨੂੰ ਲੱਗਦਾ ਐਤਕੀਂ ਲੱਕੜਾਂ ਬਹੁਤ ਇਕੱਠੀਆਂ ਹੋਣਗੀਆਂ ਨਾ। ਪਾਥੀਆਂ ਤਾਂ ਗਿੱਲੀਆਂ, ਐਤਕੀਂ ਮੀਂਹ ਪੈ ਗਿਆ ਯਾਰ ਪਰਸੋਂ, ਤਾਂ ਕਰਕੇ ਹੁਣ ਟਰਾਲੀ ਹੋਰ ਪਾਵਾਂਗੇ ਸਪੈਸ਼ਲ ਲੱਕੜਾਂ ਖਾਤਰ ਹੀ। ਕੋਈ ਹੋਰ ਵਿਚਾਰ ਦੇਣਾ ਚਾਹੋਗੇ ਤੁਸੀਂ?
ਹੈਂ?
ਹੋਰ ਵਿਚਾਰ ਦੇਂਗਾ ਕੋਈ?
ਵਿਚਾਰ ਸੇਵਾਦਾਰਾਂ ਨੂੰ ਬੇਨਤੀ ਹੈ।
ਸੇਵਾਦਾਰ ਤਾਂ ਫਿਰ ਆਪਾਂ ਹੈਗੇ ਆ, ਇੰਨੇ ਹੀ ਆਉਣੇ ਹੁੰਦੇ ਆ ਪਹਿਲਾਂ ਵੀ।
ਇੰਨੇ ਕਿਉਂ ਆਉਣੇ ਨੇ, ਵੱਧ ਹੁੰਦੇ ਆ।
ਸਾਨੂੰ ਕੱਲੀਆਂ ਲੱਕੜਾਂ ਚਾਹੀਦੀਆਂ, ਪਾਥੀਆਂ ਮਗਰ ਜਾਣ ਦਿਓ, ਠੀਕ ਹੈ? ਉਹ ਲੱਕੜਾਂ ਦੇ ਤਾਂ ਗੋਲੀ ਹੋਵੇ।
ਆਪਾਂ ਟਰਾਲੀਆਂ ਕਰ ਲਈਆਂ ਦੋ, ਪਾਥੀਆਂ ਐਤਕੀਂ ਨਾ ਮੀਂਹ ਪੈਣ ਕਰਕੇ ਗਿੱਲੀਆਂ ਨਾ ਜ਼ਿਆਦੇ, ਤਾਂ ਕਰਕੇ ਪਾਥੀਆਂ ਥੋੜ੍ਹੀਆਂ ਇਕੱਠੀਆਂ ਹੋਈਆਂ। ਆ ਟਰਾਲੀ ਦਾ ਅਸੀਂ ਫੇਰ ਵੀ ਭਰ ਲਾਂਗੇ। ਤੇ ਹੁਣ ਆਹ ਟਰੈਕਟਰ ਸਪੈਸ਼ਲ ਆਪਾਂ ਲੱਕੜਾਂ ਨੂੰ ਲਾਤਾ ਇੱਕ। ਹੁਣ ਆਹ ਜਿਹੜੇ ਸੇਵਾਦਾਰ ਆਪਣੇ ਰਹੇ, ਆਪਾਂ ਸਾਰੇ ਲੈ ਆਉਣੇ ਆ ਵੀਡੀਓ 'ਚ। ਬਾਈ ਗੁਰਤੇਜ ਰਹਿ ਗਿਆ ਸੀ ਇੱਕ ਤਾਂ। ਧੰਨਵਾਦ ਜੀ। ਫਤਿਹ, ਫਤਿਹ। ਫਤਿਹ। ਉਹ ਕਈ ਵਾਰ ਗਲਤ ਨਿਕਲ ਜਾਂਦੀ ਆ ਗੱਲ ਮੂੰਹ ਚੋਂ। ਆ ਮੇਰੀ ਮਾਸੀ ਦਾ ਮੁੰਡਾ। ਆਹ ਲੱਕੜਾਂ ਦੀ ਤਾਂ ਟਰਾਲੀ ਹੋ ਗਈ, ਲੱਕੜਾਂ ਤਾਂ ਸਾਨੂੰ ਮੈਨੂੰ ਲੱਗਦਾ ਚਾਰ ਤੋਂ ਪੰਜ ਟਰਾਲੀਆਂ ਹੋ ਜਾਣਗੀਆਂ। ਅੰਦਰਲੇ ਗੁਰਦੁਆਰੇ ਲਾ ਦੇਈਏ ਨਾ ਕੁਛ ਤਾਂ? ਲਾ ਦਿਆਂਗੇ। ਹਾਂ, ਆਹ ਸਾਡਾ ਬਾਬਾ ਜਾ ਗਿਆ।
ਲੱਕੜਾਂ ਪਾਥੀਆਂ ਤਾਂ ਲਿਆਂਦੀਆਂ ਨਹੀਂ।
ਪਾਥੀਆਂ ਕਰਨੀਆਂ ਲੱਕੜਾਂ।
ਪਾਥੀਆਂ ਤਾਂ ਰੱਖ ਬਾਬਾ, ਐ ਥੋੜੀ ਆ।
ਪਾਥੀਆਂ ਤਾਂ ਗਿੱਲੀਆਂ ਬਾਹਲੀਆਂ।
ਨਹੀਂ ਨਹੀਂ, ਦੋ ਤਾਂ ਰੱਖ ਦੇ ਯਾਰ, ਐ ਕਿਉਂ ਕਰਦਾ? ਆ ਜਾਓ ਯਾਰ, ਗੱਟਾ ਲੈ ਕੇ ਆਓ ਬਾਬੇ ਤੋਂ, ਪਾਥੀਆਂ ਲੈ ਕੇ ਚੱਲਦੇ ਆ। ਪਾਥੀਆਂ ਨਹੀਂ ਦਿੰਦਾ।
ਨਵਾਂ ਕੰਮ ਚਲਾ ਲੈਂਦਾ ਯਾਰ ਇਹ।
ਨਾ ਬਈ।
ਗਿੱਲੀਆਂ ਗੋਹਾ ਲੋਟ ਨਹੀਂ ਆਉਂਦਾ।
ਨਾ ਬਈ, ਪਾਥੀਆਂ ਉਹ ਦੇਖ ਲੈ, ਉਹ ਪਈਆਂ ਬਾਬਾ, ਇਹ ਉਹ ਪਈਆਂ।
ਗੱਟਾ ਸਿੱਟਿਆ ਨਹੀਂ ਪਿਆ
ਨਹੀਂ ਸਿੱਟਿਆ। ਅਸੀਂ ਲੈ ਕੇ ਜਾਵਾਂਗੇ ਪਾਥੀਆਂ। ਹੈਂ? ਅਸੀਂ ਦੋ ਦੋ ਹੀ ਲੈ ਜਾਵਾਂਗੇ, 10 ਜਾਣੇ ਆ।
ਬੋਰੀ ਦੇ ਕੰਡਾ ਵਾ।
ਜਿੰਮ ਵਾਲਾ ਮੁੰਡਾ ਕਹਿੰਦਾ ਮੈਂ ਇਕੱਲਾ ਹੀ ਲੈ ਜਾਊਂ ਚੱਕ ਕੇ, ਕਹਿੰਦਾ ਕਿੱਡਾ ਕੁ ਮੋਢਾ ਇਹ। ਬਾਕੀ ਕੱਲਾ ਜ਼ੋਰ ਦਿਖਾਊਗਾ ਯਾਰ, ਤੁਸੀਂ ਪਾਸੇ ਹੋਇਓ। ਕੱਲਾ ਹੀ ਲੈ ਜਾਊ ਚੱਕ ਕੇ ਕੱਲਾ, ਪਰੇ ਹੋ ਜਾ। ਓਏ ਓਏ ਓਏ।
ਮੇਰੀ
ਆ ਦੇਖ, ਮੰਨਦੇ ਹੋ? ਆਏ ਆ ਜਿੰਮ ਡੌਲਾ ਦਿਖਾਈ ਮਾੜਾ ਜਿਹਾ। ਦਿਖਾ ਦੇ ਯਾਰ। ਕੀ ਆਂਦਾ ਸੀਗਾ ਇਹ? ਕੀ ਆਂਦਾ ਸੀ? ਲੱਕੜ ਨਹੀਂ ਚੱਕੀ ਆ ਪਈ ਆ ਟਰਾਲੀ 'ਚ।
ਆ ਰੱਖੀ ਪਈ ਆ ਲੱਕੜ।
ਮਾੜਾ ਡੌਲਾ ਦਿਖਾ ਦੇ ਇੱਕ ਵਾਰੀ। ਦਿਖਾ ਦੇ ਯਾਰ।
ਬੋਰੀਆਂ ਵੀ ਦਿਖਾ ਬਈ, ਇਹ 70 ਕਿਲੋ ਦੀ ਬੋਰੀ 6 ਮਹੀਨੇ ਖਾਂ ਜਾਂਦਾ ਬਰਾਨੀ ਛੋਲਿਆਂ ਦੀ।
ਹਾਂ।
ਉੱਠ ਭਾਲਿਆ ਪ੍ਰਤਾਪ ਕਹਿੰਦੇ।
ਸੰਗਤਾਂ ਨੇ ਕਰਤੀ ਸ਼ੁਰੂ ਗਿਣਤੀ ਹੁਣ। ਇਹ ਜਿਹੜਾ ਚੱਲਿਆ ਨਹੀਂ।
ਕੱਲੀਆਂ ਐ ਬਣਾਈਆਂ ਹੁੰਦੀਆਂ ਐ।
ਕਿਵੇਂ ਬਣਾਈਆਂ ਹੁੰਦੀਆਂ? ਐ ਬਣਾਈਆਂ, ਹਾਂ ਸਹੀ ਸੀ। ਪੰਜ ਪਾਤੀਆਂ ਕਿ ਛੇ ਪਾਤੀਆਂ? ਕਰਤੀ ਅੱਧੀ, ਅੱਧੀ ਤੋਂ ਬਾਅਦ ਤਾਂ ਟਰਾਲੀ ਖਾਲੀ ਕਰਤੀ। ਦੋ ਤਾਂ ਉਹ ਸੀ ਸਾਹਮਣੇ, ਇੱਕ ਤਿੰਨ ਤੇ ਇੱਕ ਆਹ ਚੌਥੀ ਤੇ ਇੱਕ ਉਹਦੇ ਪਿੱਛੇ ਆ ਸਰੋਵਰ ਦੇ, ਪੰਜ ਪਾਤੀਆਂ।
ਪਾਉਣੇ ਹੁੰਦੇ ਆ ਵਿਚਾਲੇ ਤਵੀ ਧਰ ਕੇ ਥੱਲੇ।
ਹਾਂ, ਤਵੀ ਇੱਕ ਹੀ ਪਾਉਂਗੇ, ਹੋਰ ਕਿੱਥੇ ਪਾਉਣੀ ਹੈ?
ਇੱਕ ਹੋਰ ਉੱਥੇ ਜਿੱਥੇ ਧੂਈ ਪਾਉਂਦੇ ਆ ਬਾਬੇ ਮੰਨ ਲਾ ਉੱਥੇ।
ਬਾਹਰ? ਬਾਹਰ ਡਿਊਟੀ ਤੇ
ਰਾਖੀ ਵਾਲੇ ਬਹਿੰਦੇ ਹੁੰਦੇ ਜਿੱਥੇ। ਪਹਿਰੇ ਵਾਲੇ ਬਹਿੰਦੇ ਆ।
ਕੀ ਆਂਦੇ ਹੁਣ ਇੱਥੇ ਹੋਰ ਪਾਉਣੀ ਆ ਇੱਕ? ਬਾਈ ਜੀ, ਤੁਸੀਂ ਦੱਸੋ ਕੀ ਪਾਉਣੀ ਆ ਇੱਥੇ ਇੱਕ ਹੋਰ? ਤੁਹਾਡੀ ਗੱਲ ਮੰਨੀ ਜਾਊਗੀ।
ਸਾਡਾ ਇਸ ਤੱਕ ਕੋਈ ਡਿਸੀਜਨ ਨਹੀਂ ਲੈਂਦੇ।
ਡਿਸੀਜਨ ਲੈ ਨਹੀਂ ਰਹੇ ਤੁਸੀਂ।
ਧੱਕਾ ਹੀ ਹੋਇਆ ਬਈ, ਕਹਿੰਦੇ ਧੱਕਾ, ਨਿਰਾ ਧੱਕਾ ਹੀ ਹੋਇਆ।
ਹੁਣ ਆਪਾਂ ਆ ਗਏ ਅੰਦਰਲੇ ਗੁਰਦੁਆਰੇ, ਅੰਦਰਲੇ ਗੁਰੂ ਘਰ ਆ ਗਏ ਆਪਾਂ। ਤੇ ਹੁਣ ਇੱਕ ਧੂਈ ਇੱਥੇ ਪਾ ਕੇ ਦੂਜੀਆਂ ਇੱਥੇ ਪੱਥ ਕੇ ਰੱਖ ਦਾਂਗੇ, ਕਿਵੇਂ ਬਾਬੇ ਡੇਲੀ ਪਾਉਂਦੇ ਧੂਈ ਇੱਥੇ।